ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜਿਹੜੇ ਲੋਕਾਂ ਦੀ ਅੱਖ ਸੰਗਰਾਂਦ ਵਾਲੇ ਦਿਨ ਤਿੰਨ ਤੋਂ ਛੇ ਵਜੇ ਦੇ ਵਿਚਕਾਰ ਖੁੱਲ੍ਹ ਜਾਂਦੀ ਹੈ, ਉਹ ਜ਼ਰੂਰ ਇੱਕ ਪਾਠ ਕਰ ਲਿਆ ਕਰਨ, ਤਾਂ ਇਸ ਜਾਪ ਦਾ ਫਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤੁਹਾਡਾ ਘਰ ਪੂਰਾ ਹੀ ਬਖਸ਼ਿਸ਼ਾਂ ਦੇ ਨਾਲ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸਾਧ ਸੰਗਤ ਜੀ, ਜੋ ਵੀ ਮੇਰੀਆਂ ਭੈਣਾਂ ਜਾਂ ਭਰਾਵਾਂ ਦੀ ਅੱਖ ਸਵੇਰੇ ਤਿੰਨ ਤੋਂ ਛੇ ਵਜੇ ਦੇ ਵਿਚਕਾਰ ਖੁੱਲ੍ਹ ਜਾਂਦੀ ਹੈ ਜਾਂ ਅੰਮ੍ਰਿਤ ਵੇਲੇ ਖੁੱਲ੍ਹ ਜਾਂਦੀ ਹੈ, ਤਾਂ ਫਿਰ ਉਹ ਸਵੇਰੇ ਉੱਠਣ ਸਾਰ ਹੀ ਕਿਸ ਪੰਕਤੀ ਦਾ ਪਾਠ ਦਾ ਜਾਪ ਕਰ ਸਕਦੇ ਹਨ। ਜੋ ਪਰਮ ਪਿਤਾ ਪਰਮੇਸ਼ਰ ਜੀ ਦੀ ਜੋ ਕਿਰਪਾ ਹੈ, ਉਹ ਸਦਾ ਹੀ ਉਹਨਾਂ ਦੇ ਉੱਪਰ, ਪਰਿਵਾਰ ਦੇ ਉੱਪਰ ਬਣ ਜਾਵੇਗੀ। ਤਾਂ ਸਾਧ ਸੰਗਤ ਜੀ, ਇਸ ਵਿਸ਼ੇ ਦੇ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਅਸੀਂ ਸਾਰੇ ਜਾਣਦੇ ਹਾਂ ਅਸੀਂ ਇਹ ਸੰਸਾਰ ਦੇ ਵਿੱਚ ਆਏ ਹਾਂ ਤੇ ਕੋਈ ਵੱਡਾ ਕਾਰਜ ਕਰਨ ਲਈ ਹੀ ਹਰ ਦਿਨ ਸਾਨੂੰ ਦਿੱਤਾ ਜਾਂਦਾ ਹੈ। ਇੱਕ ਨਵਾਂ ਮੌਕਾ ਸਾਨੂੰ ਹਰ ਰੋਜ਼ ਮਿਲਦਾ ਹੈ। ਸਾਧ ਸੰਗਤ ਜੀ, ਇਹ ਮੌਕਾ ਹੈ ਜੀ ਰੱਬ ਨੂੰ ਯਾਦ ਕਰਨ ਦਾ। ਪਰ ਸਾਧ ਸੰਗਤ ਜੀ, ਜੇਕਰ ਅਸੀਂ ਰੋਜ਼ਾਨਾ ਦੀ ਤਕਰਾਰ ਤੇ ਚਿੰਤਾਵਾਂ ਵਿੱਚ ਹੀ ਉਲਝੇ ਰਹੀਏ ਤਾਂ ਕਦੇ ਵੀ ਅਸੀਂ ਆਤਮਿਕ ਰਾਹ ਤੇ ਨਹੀਂ ਚੱਲ ਸਕਦੇ, ਕਦੇ ਵੀ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਨਹੀਂ ਪਾ ਸਕਦੇ। ਕਿਉਂਕਿ ਸਾਧ ਸੰਗਤ ਜੀ, ਇੱਕ ਸਮਾਂ ਜਿਸ ਨੂੰ ਗੁਰੂ ਸਾਹਿਬਾਨ ਨੇ ਅੰਮ੍ਰਿਤ ਵੇਲਾ ਆਖਿਆ ਹੈ, ਉਸ ਸਮੇਂ ਦਾ ਜ਼ਿਕਰ ਸਿੱਖੀ ਵਿੱਚ ਬਹੁਤ ਹੀ ਵੱਡੀ ਮਹੱਤਤਾ ਰੱਖਦਾ ਹੈ। ਸਾਧ ਸੰਗਤ ਜੀ, ਇਹ ਉਹੀ ਸਮਾਂ ਹੈ ਜਦੋਂ ਸਾਰੀ ਸ੍ਰਿਸ਼ਟੀ ਸ਼ਾਂਤ ਹੁੰਦੀ ਹੈ, ਹਵਾ ਵਿੱਚ ਇੱਕ ਆਤਮਿਕ ਰੂਹਾਨੀ ਖੁਸ਼ਬੂ ਹੁੰਦੀ ਹੈ। ਅੰਮ੍ਰਿਤ ਵੇਲੇ ਜੇਕਰ ਅਸੀਂ ਆਪਣੇ ਪਰਮਾਤਮਾ ਨੂੰ ਯਾਦ ਕਰੀਏ ਤਾਂ ਇਹ ਸਿਰਫ ਸਾਡੀ ਆਤਮਾ ਦੀ ਪਵਿੱਤਰਤਾ ਨਹੀਂ ਬਣਦੀ, ਸਗੋਂ ਸਾਡਾ ਘਰ, ਪਰਿਵਾਰ, ਸਾਡਾ ਜੀਵਨ ਹਰ ਪੱਖ ਤੋਂ ਬਰਕਤਾਂ ਨਾਲ ਭਰ ਜਾਵੇਗਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਵਿਸ਼ੇਸ਼ ਤੌਰ ਤੇ ਜੋ ਸਾਡੇ ਘਰ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਜੇਕਰ ਉਹ ਸਵੇਰੇ ਤਿੰਨ ਤੋਂ ਛੇ ਵਜੇ ਦੇ ਵਿਚਕਾਰ ਉੱਠ ਕੇ ਇੱਕ ਪਾਠ ਦਾ ਜਾਪ ਕਰ ਲੈਣ ਤਾਂ ਸਾਧ ਸੰਗਤ ਜੀ, ਉਹ ਘਰ ਦੀ ਰੱਬ ਦੀ ਨਿਗਾਹ ਵਿੱਚ ਵੀ ਚੜ੍ਹ ਜਾਂਦਾ ਹੈ। ਉਹ ਘਰ ਫਿਰ ਸਫਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਬਾਕੀ ਸੰਗਤ, ਉਹ ਘਰ ਸਫਲ ਹੋ ਜਾਂਦਾ ਹੈ ਜਿੱਥੇ ਮਾਂ ਪਿਓ, ਭੈਣ ਭਰਾ, ਪਤੀ ਪਤਨੀ ਸਾਰੇ ਪਿਆਰ ਨਾਲ ਸਾਂਝ ਪਾ ਕੇ ਸੁੱਖਾਂ ਦੇ ਨਾਲ ਜੀਵਨ ਜਿਉਂਦੇ ਹਨ, ਪਰਮਾਤਮਾ ਜੀ ਦਾ, gurbani ਜੀ ਦਾ ਜਾਪ ਕਰਦੇ ਹਨ। ਕਿਉਂਕਿ ਸਾਧ ਸੰਗਤ ਜੀ, ਜੇਕਰ ਸਵੇਰੇ ਦੀ ਨੀਂਦ ਨੂੰ ਛੱਡ ਦਈਏ, ਜੇਕਰ ਅਸੀਂ ਰੱਬ ਦੇ ਚਰਨਾਂ ਵਿੱਚ ਬੈਠ ਜਾਈਏ ਤੇ ਸਿਰਫ ਇਹ ਇੱਕ ਪਾਠ ਕਰ ਲਈਏ ਤਾਂ ਸਾਧ ਸੰਗਤ ਜੀ, ਰੱਬ ਆਪਣੀਆਂ ਬਰਕਤਾਂ ਨੂੰ ਸਾਡੇ ਉੱਪਰ ਬੂੰਦਾਂ ਵਾਂਗ ਵਰਸਾ ਦੇਵੇਗਾ। ਸਾਧ ਸੰਗਤ ਜੀ, ਇਹ ਕੋਈ ਕਹਾਣੀ ਨਹੀਂ, ਇਹ ਅਨੁਭਵ ਵਾਲੀ ਗੱਲ ਹੈ ਜੋ ਲੱਖਾਂ ਭੈਣਾਂ ਨੇ ਅਮਲ ਕਰਕੇ ਵੇਖੀ ਹੈ।
ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕੁਝ ਪੁਆਇੰਟਸ ਤੇ ਕੁਝ ਨਿਯਮਾਂ ਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਕਿ ਅੰਮ੍ਰਿਤ ਵੇਲੇ ਹੀ ਕਿਉਂ ਪਾਠ ਕਰਨਾ ਜ਼ਰੂਰੀ ਹੈ, ਅੰਮ੍ਰਿਤ ਵੇਲੇ ਦੀ ਅਸਲ ਵਿੱਚ ਮਹੱਤਤਾ ਕੀ ਹੈ? ਤਾਂ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਿਉਂਕਿ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਸਾਰੇ ਹੀ ਸਿੱਖਾਂ ਨੂੰ ਅੰਮ੍ਰਿਤ ਵੇਲੇ ਦੀ ਮਹੱਤਤਾ ਸਮਝਾਈ ਹੈ। ਇਹ ਉਹ ਰੌਸ਼ਨ ਪਲ ਹਨ ਜਦੋਂ ਸਾਰੀ ਧਰਤੀ ਤੇ ਸੁੰਨਤਾ ਹੁੰਦੀ ਹੈ, ਹਵਾ ਵਿੱਚ ਸ਼ਾਂਤੀ ਦਾ ਵਾਸ ਹੁੰਦਾ ਹੈ, ਰੱਬ ਨਾਲ ਜੁੜਨ ਦੇ ਰਸਤੇ ਖੁੱਲ੍ਹੇ ਹੁੰਦੇ ਹਨ। ਸਾਧ ਸੰਗਤ ਜੀ, ਸਵੇਰ ਦੀਆਂ ਇਹ ਪਵਿੱਤਰ ਘੜੀਆਂ ਆਤਮਾ ਨੂੰ ਉਸ ਪ੍ਰਭੂ ਦੀ ਸ਼ਰਨ ਵਿੱਚ ਜੋੜ ਕੇ ਲੈ ਕੇ ਆਉਂਦੀਆਂ ਹਨ। ਸਾਧ ਸੰਗਤ ਜੀ, ਵਿਸ਼ੇਸ਼ ਤੌਰ ਤੇ ਭੈਣਾਂ ਜਦੋਂ ਸਵੇਰ ਦੇ ਸਮੇਂ ਉੱਠ ਕੇ ਨਾਮ ਦਾ ਜਾਪ ਕਰਦੀਆਂ ਹਨ, ਗੁਰੂ ਘਰ ਦੀ ਚੌਂਕੀਦਾਰ ਬਣ ਜਾਂਦੀਆਂ ਹਨ। ਇਹ ਭੈਣਾਂ ਸਿਰਫ ਆਪਣੇ ਜੀਵਨ ਨੂੰ ਹੀ ਪਵਿੱਤਰ ਨਹੀਂ ਕਰਦੀਆਂ, ਸਗੋਂ ਪੂਰੇ ਪਰਿਵਾਰ ਲਈ ਰੱਬ ਦੀ ਕਿਰਪਾ ਦੀ ਢਾਲ ਬਣ ਜਾਂਦੀਆਂ ਹਨ। ਉਹਨਾਂ ਦੀ ਇਹ ਸੇਵਾ ਘਰ ਦੀ ਰੱਖਿਆ ਕਰਦੀ ਹੈ, ਘਰ ਵਿੱਚ ਬਰਕਤਾਂ ਲੈ ਕੇ ਆਉਂਦੀ ਹੈ। ਸਾਧ ਸੰਗਤ ਜੀ, ਦੂਸਰਾ ਜੋ ਪੁਆਇੰਟ ਹੈ ਉਹ ਇਹ ਜੀ ਕਿ ਜਿਨ ਗੁਰਮੁਖ ਨਾਮ ਧਿਆਇਆ ਸੋ ਸੁਖ ਸਹਿਜ ਆਨੰਦ। ਜਦ ਮਨੁੱਖ ਨਾਮ ਦੇ ਰਾਹੀਂ ਗੁਰਮੁਖ ਬਣ ਜਾਂਦਾ ਹੈ ਤਾਂ ਸਾਧ ਸੰਗਤ ਜੀ, ਉਹ ਘਰ ਵਿੱਚ ਸਮੁੱਚ ਸਹਿਜ ਤੇ ਸ਼ਾਂਤੀ, ਆਨੰਦ ਦੀ ਰੌਸ਼ਨੀ ਤੇ ਰੋਜ਼ੀ ਰੋਟੀ ਦੀ ਬਰਕਤ ਬਣ ਜਾਂਦੀ ਹੈ। ਜਦੋਂ ਕੋਈ ਭੈਣਾਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੀਆਂ ਹਨ ਤਾਂ ਸਾਧ ਸੰਗਤ ਜੀ, ਉਸ ਘਰ ਵਿੱਚ ਅਦਭੁਤ ਆਤਮਿਕ ਊਰਜਾ ਫੈਲ ਜਾਂਦੀ ਹੈ, ਜੋ ਕਿ ਸਾਡੇ ਘਰ ਦੇ ਜਿੰਨੇ ਵੀ ਮੈਂਬਰ ਹਨ ਉਹਨਾਂ ਦੇ ਮਨਾਂ ਵਿੱਚ ਟੈਨਸ਼ਨ, ਚਿੰਤਾ, ਜੋ ਵੀ ਡਰ ਹੈ ਉਸ ਨੂੰ ਮਿਟਾ ਦਿੰਦੀ ਹੈ। ਸਾਧ ਸੰਗਤ ਜੀ, ਇਹ ਉਹ ਊਰਜਾ ਦੇ ਨਾਲ ਘਰ ਦੇ ਵਿੱਚ ਰੁਜ਼ਗਾਰ ਦੇ ਰਾਹ ਖੁੱਲ੍ਹ ਜਾਂਦੇ ਹਨ, ਦੌਲਤ ਵਿੱਚ ਵਾਧਾ ਹੁੰਦਾ ਹੈ ਤੇ ਜੋ ਵੀ ਕੰਮ ਰੁਕੇ ਹੋਏ ਹੁੰਦੇ ਹਨ, ਵਿਗੜੇ ਹੁੰਦੇ ਹਨ, ਉਹ ਵੀ ਰੱਬ ਦੀ ਰਜ਼ਾ ਦੇ ਨਾਲ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਹਨ। ਤੀਸਰਾ ਸਾਧ ਸੰਗਤ ਜੀ, ਜੋ ਸਾਡੇ ਘਰ ਵਿਚਲਾ ਕਲੇਸ਼ ਹੁੰਦਾ ਹੈ, ਸਾਡੇ ਘਰ ਵਿਚਲਾ ਕੋਈ ਰੋਗ ਹੁੰਦਾ ਹੈ, ਕੋਈ ਬਿਮਾਰੀ ਹੁੰਦੀ ਹੈ, ਉਹ ਵੀ ਦੂਰ ਹੋ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਪਰਮ ਪਿਤਾ ਪਰਮੇਸ਼ਰ ਜੀ ਫਰਮਾਨ ਕਰਦੇ ਹਨ, ਜਦੋਂ ਸਤ ਸੰਗਤ ਅਤੇ ਨਾਮ ਦੇ ਰਾਹੀਂ ਪਾਠ ਕੀਤਾ ਜਾਂਦਾ ਹੈ ਤਾਂ ਘਰ ਦੇ ਵਿੱਚ ਜੋ ਨਜ਼ਰ ਲੱਗੀ ਹੋਵੇ, ਝਗੜੇ ਹੋਣ, ਰੋਗਾਂ ਦੀ ਆੜ ਹੋਵੇ, ਸਭ ਕੁਝ ਸਾਫ਼ ਹੋ ਜਾਂਦਾ ਹੈ। ਕਿਉਂਕਿ ਭੈਣਾਂ ਜਦ ਅੰਮ੍ਰਿਤ ਵੇਲੇ ਦਾ ਨਾਮ ਜਾਪ ਕਰਦੀਆਂ ਹਨ, ਉਹ ਘਰ ਨੂੰ ਵਿਕਾਰਾਂ, ਰੋਗਾਂ ਤੇ ਦੁੱਖਾਂ ਤੋਂ ਰਾਹਤ ਦਵਾ ਦਿੰਦੀਆਂ ਹਨ। ਸਾਧ ਸੰਗਤ ਜੀ, ਨਾਮ ਵਿੱਚ ਇੰਨੀ ਤਾਕਤ ਹੈ ਜੋ ਸਿਰਫ ਸਰੀਰਕ ਰੋਗਾਂ ਨੂੰ ਹੀ ਖਤਮ ਨਹੀਂ ਕਰਦਾ, ਸਗੋਂ ਮਨ ਦੀਆਂ ਪਰੇਸ਼ਾਨੀਆਂ ਨੂੰ ਵੀ ਦੂਰ ਕਰ ਦਿੰਦਾ ਹੈ, ਘਰ ਵਿੱਚੋਂ ਕਲੇਸ਼ ਮਿਟਾ ਦਿੰਦਾ ਹੈ, ਰਿਸ਼ਤਿਆਂ ਵਿੱਚ ਮਿੱਠਾਪਣ ਤੇ ਪਿਆਰ ਆ ਜਾਂਦਾ ਹੈ। ਅਤੇ ਚੌਥਾ ਪੁਆਇੰਟ ਸਾਧ ਸੰਗਤ ਜੀ, ਸੰਤਾਨ ਤੇ ਘਰ ਵਾਲਿਆਂ ਲਈ ਭਲਾਈ। ਮਾਂ ਜਦ ਸਵੇਰੇ ਰੱਬ ਦਾ ਨਾਮ ਲੈਂਦੀ ਹੈ, ਉਹਦੀ ਅਰਦਾਸ ਸਿੱਧਾ ਹੀ ਅਕਾਲ ਪੁਰਖ ਦੀ ਦਰਗਾਹ ਵਿੱਚ ਪਹੁੰਚ ਜਾਂਦੀ ਹੈ। ਇਹ ਅਰਦਾਸ ਉਹਦੇ ਹਰ ਇੱਕ ਮੈਂਬਰ ਦੇ, ਖਾਸ ਕਰਕੇ ਸੰਤਾਨ ਦੇ ਉੱਤਮ ਭਵਿੱਖ ਦਾ ਦਰਵਾਜ਼ਾ ਖੋਲ੍ਹ ਦਿੰਦੀ ਹੈ।
ਕਿਉਂਕਿ ਜਿਨ੍ਹਾਂ ਘਰ ਵਿੱਚ ਮਾਤਾਵਾਂ ਭੈਣਾਂ ਸਿਮਰਨ ਕਰਦੀਆਂ ਹਨ, ਉੱਥੇ ਬੱਚੇ ਵੀ ਸੱਭਿਆਚਾਰੀ ਤੇ ਸੁਖੀ ਜੀਵਨ ਬਤੀਤ ਕਰਦੇ ਹਨ। ਉਹਨਾਂ ਦੀ ਸਰੀਰਕ ਤੰਦਰੁਸਤੀ, ਮਨ ਦੀ ਤਾਕਤ ਤੇ ਰੂਹਾਨੀ ਚੁੜ ਹੁੰਦੀ ਹੈ। ਇਸ ਲਈ ਸਾਧ ਸੰਗਤ ਜੀ, ਮਾਂ ਦਾ ਅੰਮ੍ਰਿਤ ਵੇਲੇ ਪਾਠ ਕਰਨਾ ਬੱਚਿਆਂ ਦੇ ਜੀਵਨ ਭਰ ਦੀ ਸੁਰੱਖਿਆ ਬਣ ਜਾਂਦਾ ਹੈ। ਬਾਕੀ ਪੰਜਵਾਂ ਪੁਆਇੰਟ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ, ਜਿਸ ਨਾਲ ਸਾਡੇ ਘਰ ਵਿੱਚ ਧਨ, ਰੋਟੀ ਤੇ ਖੁਸ਼ਹਾਲੀ ਵਿੱਚ ਬਰਕਤ ਆਉਂਦੀ ਹੈ, ਕਿਉਂਕਿ ਜਿੱਥੇ ਗਾਵੀਐ ਨਾਮ ਤਿੱਥੇ ਵਸੈ ਨਿਤ ਆਨੰਦ। ਸਾਧ ਸੰਗਤ ਜੀ, ਜਿਸ ਘਰ ਵਿੱਚ ਰੋਜ਼ ਪਾਠ ਕੀਤਾ ਜਾਂਦਾ, ਉੱਥੇ ਕਦੇ ਵੀ ਧਨ, ਰੋਟੀ ਜਾਂ ਖੁਸ਼ੀ ਦੀ ਕੋਈ ਕਮੀ ਨਹੀਂ ਰਹਿੰਦੀ, ਕਿਉਂਕਿ ਭੈਣ ਜਦ ਇਹ ਪਾਠ ਕਰਦੀਆਂ ਹਨ ਤਾਂ ਸਾਡੇ ਘਰ ਦੀ ਔਰਤ ਜਦ ਪਾਠ ਕਰਦੀ ਹੈ ਤਾਂ ਸਾਧ ਸੰਗਤ ਜੀ ਘਰ ਹਮੇਸ਼ਾ ਬਰਕਤਾਂ ਨਾਲ ਭਰ ਜਾਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਉਹ ਕਿਹੜੀਆਂ ਪੰਕਤੀਆਂ ਹਨ ਜਿਸ ਦਾ ਜਾਪ ਅਸੀਂ ਅੰਮ੍ਰਿਤ ਵੇਲੇ ਕਰਨਾ ਹੈ? ਤਾਂ ਫਿਰ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਿਸ ਪੰਕਤੀ, ਜਿਸ ਪਾਠ ਦਾ ਜਾਪ ਤੁਸੀਂ ਕਰਨਾ ਹੈ, ਉਹ ਹੈ ਸਾਧ ਸੰਗਤ ਜੀ moolmantar da jaap। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੇ ਵੱਲੋਂ ਉਚਾਰਿਆ ਗਿਆ ਮੂਲ ਮੰਤਰ ਸਰਵ ਸ਼ਬਦਾਂ ਦਾ ਸਮੂਹ ਨਹੀਂ ਹੁੰਦਾ, ਇਹ ਪੂਰੀ ਸ੍ਰਿਸ਼ਟੀਕਰਤਾ ਦੀ ਪਰਿਭਾਸ਼ਾ ਹੈ। ਇਹ ਪੰਕਤੀ ਰੂਹਾਨੀ ਜੀਵਨ ਦੀ ਮਹਾਨ ਕੁੰਜੀ ਹੈ, ਜੋ ਮਨੁੱਖ ਨੂੰ ਅੰਧਕਾਰ ਤੋਂ ਕੱਢ ਕੇ ਰੌਸ਼ਨੀ ਵੱਲ ਲੈ ਜਾਂਦੀ ਹੈ। ਜਦੋਂ ਭੈਣਾਂ ਸਵੇਰੇ ਤਿੰਨ ਤੋਂ ਛੇ ਵਜੇ ਦੇ ਵਿਚਕਾਰ ਅੰਮ੍ਰਿਤ ਵੇਲੇ ਇਹਨਾਂ ਸ਼ਬਦਾਂ ਦਾ ਜਾਪ ਕਰਦੀਆਂ ਹਨ ਤਾਂ ਫਿਰ ਸਾਧ ਸੰਗਤ ਜੀ ਉਹ ਆਪਣੇ ਘਰ ਨੂੰ ਰੱਬੀ ਨੂਰ ਨਾਲ ਰੌਸ਼ਨ ਕਰ ਦਿੰਦੀਆਂ ਹਨ। ਇੱਕ ਓੰਕਾਰ ਦੱਸਦਾ ਹੈ ਕਿ ਰੱਬ ਇੱਕ ਪਰਮਾਤਮਾ ਹੈ ਤੇ ਪਰਮਾਤਮਾ ਇੱਕ ਹੈ। ਉਹ ਸਰਵ ਵਿਆਪੀ ਹੈ, ਹਰ ਘਰ ਦੇ ਵਿੱਚ ਵਾਸ ਕਰਦਾ ਹੈ। ਸਤਨਾਮ ਪਰਮਾਤਮਾ ਜੀ ਹਮੇਸ਼ਾ ਸੱਚੇ ਹਨ, ਕਦੇ ਨਾਸ਼ ਨਹੀਂ ਹੁੰਦਾ ਤੇ ਕਰਤਾ ਪੁਰਖ ਉਹ ਸ੍ਰਿਸ਼ਟੀ ਦਾ ਰਚਨਹਾਰ ਹੈ। ਨਿਰਭਉ ਨਿਰਵੈਰ, ਉਸ ਵਿੱਚ ਡਰ ਤੇ ਵੈਰ ਦੀ ਕੋਈ ਲੀਕ ਨਹੀਂ ਹੁੰਦੀ। ਜਦੋਂ ਗੁਣ ਸਿਮਰਨ ਦੇ ਰਾਹੀਂ ਮਨ ਵਿੱਚ ਉਤਰੇ ਤਦ ਮਨੁੱਖ ਡਰ, ਝਗੜੇ ਤੇ ਵਿਕਾਰਾਂ ਤੋਂ ਪਾਰ ਹੋ ਜਾਂਦਾ ਹੈ। ਅਕਾਲ ਮੂਰਤ ਅਜੂਨੀ ਸੈਭੰ, ਉਹ ਕਾਲ ਤੋਂ ਪਰੇ, ਜਨਮ ਮਰਨ ਤੋਂ ਰਹਿਤ, ਆਪ ਹੀ ਅਸਥਿਤੀ ਵਾਲਾ ਹੈ। ਸਾਧ ਸੰਗਤ ਜੀ, ਜਿਸ ਨਾਮ ਦੇ ਉਚਾਰਨ ਰਾਹੀਂ ਭੈਣਾਂ ਆਪਣੇ ਪਰਿਵਾਰ ਲਈ ਰੱਬੀ ਰਾਖੀ, ਧਨ, ਰੋਜ਼ੀ ਅਤੇ ਆਤਮਿਕ ਖੁਸ਼ਹਾਲੀ ਦੀ ਬਰਕਤ ਖਿੱਚ ਲੈ ਆਉਂਦੀਆਂ ਹਨ। ਗੁਰਪ੍ਰਸਾਦ, ਇਹ ਸਾਰਾ ਗਿਆਨ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਾਧ ਸੰਗਤ ਜੀ, ਮੂਲ ਮੰਤਰ ਰੋਜ਼ ਜਪਣ ਵਾਲੇ ਕਦੇ ਖਾਲੀ ਨਹੀਂ ਰਹਿੰਦੇ। ਸਾਧ ਸੰਗਤ ਜੀ, ਉਹਨਾਂ ਦੇ ਉੱਪਰ ਪਰਮਾਤਮਾ ਜੀ ਦੀ ਕਿਰਪਾ ਲਗਾਤਾਰ ਬਣੀ ਹੀ ਰਹਿੰਦੀ ਹੈ। ਤੇ ਸਾਧ ਸੰਗਤ ਜੀ, ਦੂਜਾ ਪਾਠ, ਦੂਜਾ ਜਾਪ ਜੋ ਤੁਸੀਂ ਗੁਰਮੰਤਰ ਦਾ ਕਰਨਾ ਹੈ, ਸਵੇਰੇ ਅੰਮ੍ਰਿਤ ਵੇਲੇ ਜਦੋਂ ਭੈਣਾਂ ਸੱਚੇ ਮਨ ਨਾਲ ਵਾਹਿਗੁਰੂ ਦਾ ਸਿਮਰਨ ਕਰਦੀਆਂ ਹਨ, ਉਹ ਸਮਾਂ ਰੱਬ ਨਾਲ ਰੂਹਾਨੀ ਮਿਲਾਪ ਵਾਲਾ ਬਣ ਜਾਂਦਾ ਹੈ।
ਸਾਧ ਸੰਗਤ ਜੀ, ਜਾਪ ਕਰਨ ਦੇ ਨਾਲ ਸਾਡਾ ਮਨ ਸ਼ਾਂਤ ਹੋ ਜਾਂਦਾ ਹੈ, ਚਿੰਤਾਵਾਂ ਦੂਰ ਹੋ ਜਾਂਦੀਆਂ ਹਨ, ਡਰ ਦੂਰ ਹੋ ਜਾਂਦੇ ਹਨ, ਸਭ ਮਾੜੀਆਂ ਬਲਾਵਾਂ ਦੂਰ ਹੋ ਜਾਂਦੀਆਂ ਹਨ, ਕਿਉਂਕਿ ਇਹ ਜਾਪ ਨਾ ਸਿਰਫ ਅੰਦਰੂਨੀ ਤਾਕਤ ਦਿੰਦਾ ਹੈ, ਸਗੋਂ ਰੋਜੀ ਰੋਟੀ ਤੇ ਆਰਥਿਕ ਤੰਗੀਆਂ ਨੂੰ ਵੀ ਦੂਰ ਕਰ ਦਿੰਦਾ ਹੈ। ਇਸ ਲਈ ਜਿਹੜੇ ਘਰ ਵਿੱਚ ਭੈਣਾਂ ਸਵੇਰੇ ਨਾਮ ਜਪਦੀਆਂ ਹਨ, ਰੱਬ ਦੀ ਰਹਿਮਤ, ਸੁੱਖ, ਸ਼ਾਂਤੀ ਸਦਾ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਘਰ ਵਿੱਚ ਬਣ ਜਾਂਦੀ ਹੈ। ਸੋ ਵਾਹਿਗੁਰੂ ਦਾ ਸਿਮਰਨ ਪਰਮਾਤਮਾ ਨਾਲ ਅਟੁੱਟ ਜੋੜ ਹੈ, ਜੋ ਹਮੇਸ਼ਾ ਹੀ ਖੁਸ਼ਹਾਲੀ ਸਾਡੇ ਘਰ ਵਿੱਚ ਲੈ ਕੇ ਆਵੇਗਾ। ਸਾਧ ਸੰਗਤ ਜੀ, ਅਗਲੀ ਜੋ ਪੰਕਤੀ ਹੈ ਜਿਸ ਦਾ ਜਾਪ ਤੁਸੀਂ ਉੱਠਣ ਸਾਰ ਹੀ ਆਪਣੇ ਘਰ ਦੀ ਰੱਖਿਆ ਤੇ ਆਪਣੇ ਘਰ ਦੀ ਸੁਰੱਖਿਆ ਲਈ ਕਰਨਾ ਹੈ। ਸਾਧ ਸੰਗਤ ਜੀ, ਉਹ ਪੰਕਤੀ ਹੈ ਜੀ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਸਾਧ ਸੰਗਤ ਜੀ, ਇਹ ਪੰਕਤੀ ਸਿਰਫ ਸ਼ਬਦ ਨਹੀਂ, ਇੱਕ ਗਹਿਰੀ ਅਰਦਾਸ ਹੈ, ਇੱਕ ਦਿਲ ਦੀ ਪੁਕਾਰ ਹੈ, ਅਟੁੱਟ ਵਿਸ਼ਵਾਸ ਦਾ ਪ੍ਰਗਟਾਵਾ ਹੈ। ਜਦੋਂ ਭੈਣਾਂ ਸਵੇਰੇ ਨਿਰਮਲ ਹਿਰਦੇ ਦੇ ਨਾਲ ਇਹ ਪਾਠ ਕਰਦੀਆਂ ਹਨ, ਸਾਧ ਸੰਗਤ ਜੀ, ਆਪਣੇ ਪਰਿਵਾਰ ਦੀ ਰੱਖਿਆ ਦੀ ਭੀਖ ਰੱਬ ਕੋਲੋਂ ਮੰਗਦੀਆਂ ਹਨ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਕਿ ਪਰਮਾਤਮਾ ਆਪਣੀ ਕਿਰਪਾ ਹਮੇਸ਼ਾ ਸਾਡੇ ਸਿਰ ਤੇ ਬਣਾ ਕੇ ਰੱਖੋ, ਸਾਡੇ ਘਰ ਪਰਿਵਾਰ ਦੀ ਰਾਖੀ ਤੁਹਾਡੇ ਹੱਥ ਵਿੱਚ ਹੈ, ਇਹ ਸਦਾ ਲਈ ਦੁੱਖ, ਰੋਗ, ਕਲੇਸ਼ ਤੇ ਵਿਘਨਾਂ ਤੋਂ ਬਚਾ ਦਿਓ। ਪੂਰਨ ਹੋਈ ਚਿੱਤ ਕੀ ਇੱਛਾ, ਕਿ ਮਨ ਜੋ ਵੀ ਸਾਫ਼ ਸੁਥਰੀ ਤੇ ਰੱਬੀ ਰਜ਼ਾ ਵਿੱਚ ਪੈਦਾ ਹੋਈ ਇੱਛਾ ਹੋਵੇ, ਪ੍ਰਭੂ ਜੀ ਉਹੀ ਪੂਰੀ ਕਰ ਦਿਓ। ਇਹ ਪਾਠ ਪੂਰੇ ਭਰੋਸੇ ਤੇ ਵਿਸ਼ਵਾਸ ਨਾਲ ਸਮਰਪਣ ਦੀ ਪੂਰੀ ਤਸਵੀਰ ਆਪਣੇ ਆਪ ਵਿੱਚ ਖੁਦ ਹੈ। ਸਾਧ ਸੰਗਤ ਜੀ, ਅਗਲੀ ਜਿਹੜੀ ਪੰਕਤੀ ਹੈ ਉਹ ਹੈ ਜੀ, ਜਪ ਮਨ ਮੇਰੇ ਹਰ ਹਰ ਨਾਮ ਸੇਈ ਪਵਿੱਤਰ ਜੋ ਹਰ ਹਰ ਨਾਮ ਧਿਆਏ। ਜਿਸ ਪੰਕਤੀ ਵਿੱਚ ਨਾਮ ਦੀ ਸ਼ਕਤੀ ਨੂੰ ਵੱਡੇ ਹੀ ਮਿੱਠੜੇ ਤੇ ਪਵਿੱਤਰ ਢੰਗ ਦੇ ਨਾਲ ਦਰਸਾਇਆ ਗਿਆ ਹੈ। ਗੁਰੂ ਸਾਹਿਬ ਜੀ ਸਾਡੇ ਮਨ ਨੂੰ ਆਵਾਜ਼ ਦਿੰਦੇ ਹਨ, ਜਪ ਮਨ ਮੇਰੇ, ਅਰਥਾਤ ਮੇਰੇ ਮਨਾ ਤੂੰ ਸਵੇਰੇ ਉੱਠ ਕੇ ਹਰੀ ਦਾ ਨਾਮ ਜਪਿਆ ਕਰ। ਸੋ ਜਿਨ੍ਹਾਂ ਭੈਣਾਂ ਦੇ ਮਨ ਵਿੱਚ ਪ੍ਰਭੂ ਵਸਦਾ ਹੈ, ਜਿਹੜੀਆਂ ਭੈਣਾਂ ਦੇ ਹਿਰਦੇ ਵਿੱਚ ਪੂਰੀ ਸ਼ਰਧਾ ਦੇ ਨਾਲ ਉਹ ਜਾਪ ਕਰਦੀਆਂ ਹਨ, ਉਹ ਸਿਰਫ ਆਪਣੇ ਆਪ ਨੂੰ ਪਵਿੱਤਰ ਨਹੀਂ ਕਰਦੀਆਂ, ਉਹਨਾਂ ਦਾ ਘਰ ਵੀ ਪਵਿੱਤਰ ਹੋ ਜਾਂਦਾ ਹੈ। ਨਾਮ ਦੀ ਰੌਸ਼ਨੀ ਘਰ ਵਿੱਚ ਵਿਆਪਕ ਹੋ ਜਾਂਦੀ ਹੈ। ਘਰ ਦੇ ਕੰਮ, ਰਿਸ਼ਤੇ, ਬੱਚੇ, ਹਰ ਪਾਸੇ ਮਿਠਾਸ ਤੇ ਆਦਰ, ਖੁਸ਼ਹਾਲੀ ਬਣ ਜਾਂਦੀ ਹੈ। ਪਵਿੱਤਰਤਾ ਵਾਤਾਵਰਣ ਨੂੰ ਸਾਫ਼ ਤੇ ਸ਼ਾਂਤ ਕਰ ਦਿੰਦੀ ਹੈ। ਸੋ ਸਾਧ ਸੰਗਤ ਜੀ, ਤੁਹਾਡੇ ਘਰ ਵਿੱਚ ਵੀ ਖੁਸ਼ੀਆਂ ਦਾ ਵਾਸ ਹੋ ਸਕਦਾ ਹੈ ਜੇਕਰ ਤੁਸੀਂ ਵੀ ਰੋਜ਼ਾਨਾ ਸਵੇਰੇ ਉੱਠਣ ਸਾਰ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲੈਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।